ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਚਾਰ ਚੀਜ਼ਾਂ ਵਿਕਾਊ ਲੈ ਕੇ ਆਏ ਆਪਣੇ, ਸਾਰੇ ਭਰਾ ਦੇਖ ਲਓ ਬਾਈ, ਜਿਹਦੇ ਵਿੱਚੋਂ ਦੋ ਟਰੈਕਟਰ ਆ ਤੇ ਇੱਕ 969 ਦੇ ਕਿਸੇ ਭਰਾ ਨੇ ਵੇਟ ਵੇਚਣੇ ਆ। ਅੱਜ ਵਾਲੀ ਵੀਡੀਓ 'ਚ ਇੱਕ ਵੇਟ ਆ ਬਾਈ, ਕਿਸੇ ਭਰਾ ਨੇ ਲੈਣੇ ਹੋਣ, ਤੇ ਇੱਕ 16-7 ਟਰਾਲਾ ਡਬਲ ਜੈਕ ਵਾਲਾ। ਚਾਰ ਚੀਜ਼ਾਂ ਆਪਾਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੁੰਦਾ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ। ਆ ਉੱਪਰ ਨੰਬਰ ਮੇਰਾ ਲੱਗਿਆ ਵਾ, ਉੱਪਰਲੇ ਨੰਬਰ ਤੇ ਆਪਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਤੇ ਜਾਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ, ਤੇ ਜਾਂ ਸਾਰਾ ਆਪਦਾ ਐਡਰੈਸ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਕੋਈ ਵੀ ਤੁਹਾਡੀ ਮਸ਼ੀਨਰੀ ਆ, ਉਹਦੇ ਬਾਰੇ ਕੰਡੀਸ਼ਨ ਸਵਾਰ ਕੇ ਲਿਖ ਦਿਆ ਕਰੋ। ਤੇ ਆਪਾਂ ਡੇਲੀ ਫ੍ਰੀ ਦੱਸਦੇ ਹਾਂ ਚੀਜ਼ਾਂ ਬਾਈ ਤੁਹਾਡੇ ਸਾਰੇ ਭਰਾਵਾਂ ਦੀਆਂ। ਤੇ ਉੱਪਰ ਨੰਬਰ ਮੇਰਾ ਲੱਗ ਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ WhatsApp ਕਰ ਦਿਓ ਜਾਂ ਆਪਾਂ ਨੂੰ ਕਾਲ ਕਰ ਲਿਓ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਪ੍ਰੀਤ 6049, ਇਹ 2012 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਵੀ 80 ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਪ੍ਰੀਤ 6049, ਤੇ ਇਹ ਪਿੰਡ ਖੜਾ ਸੂਰੇ ਵਾਲੇ, ਪਿੰਡ ਬਾਈ ਸੂਰੇ ਵਾਲਾ, ਦੋਦਾ ਕੌਣੀ ਤੇ ਗੁੜੀ ਸੰਗਰ ਦੇ ਕੋਲੇ ਪਿੰਡ ਰਹਿ ਗਿਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਸੂਰੇ ਵਾਲਾ, ਤੇ ਸੂਰੇ ਵਾਲੇ ਪਿੰਡ ਬਈ ਟਰੈਕਟਰ ਖੜਾ ਇਹ ਪ੍ਰੀਤ 6049। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2 ਲੱਖ ਤੇ 70,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫੋਰਡ 3600, ਸਾਰੇ ਭਰਾ ਦੇਖ ਲਓ ਬਾਈ, ਮੋਡੀਫਾਈ ਹੋਇਆ ਟਰੈਕਟਰ ਆ ਬਾਈ ਇਹ, ਤੇ 1994 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ 80-90 ਪੈਸੇ ਟਾਇਰ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫੋਰਡ 3600 ਮੋਡੀਫਾਈ ਹੋਇਆ, ਤੇ ਇਹ ਪਿੰਡ ਖੜਾ ਰਈਏ, ਪਿੰਡ ਬਈ ਰਈਆ, ਬਿਆਸ ਦੇ ਕੋਲੇ ਪਿੰਡ ਆ ਤੇ ਜ਼ਿਲ੍ਹਾ ਸ਼ਾਇਦ ਅੰਮ੍ਰਿਤਸਰ ਚ ਪਿੰਡ ਆਉਂਦਾ ਇਹ ਰਈਆ, ਤੇ ਰਈਏ ਪਿੰਡ ਖੜਾ ਬਈ ਟਰੈਕਟਰ ਇਹ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਪੂਰਾ ਨਵੇਂ ਵਰਗਾ ਟਰੈਕਟਰ ਆ ਮੇਰਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਵੀ ਲੈਣਾ ਹੋਵੇ ਤੇ ਇਹ ਪਿੰਡ ਰਈਏ ਖੜਾ, ਤੇ ਬਾਈ ਕਹਿੰਦਾ 2 ਲੱਖ ਤੇ 5000 ਦੇ ਆਸੇ-ਪਾਸੇ ਮੈਂ ਟਰੈਕਟਰ ਇਹ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਵੇਟ ਲੈਣੇ ਹੋਣ, ਸਾਰੇ ਭਰਾ ਦੇਖ ਲਓ ਬਾਈ, 969 ਟਰੈਕਟਰ ਦੇ ਵੇਟ ਆ ਬਾਈ, ਤੇ 1 ਕੁਆਂਟਲ ਤੇ 40 ਕਿਲੋ ਵਜਨ ਆ ਵੇਟਾਂ ਦਾ। ਤੇ ਬਾਈ ਕਹਿੰਦਾ ਮੈਂ 40,000 ਦੇ ਪਵਾਏ ਸੀ ਤੇ 26,000 ਦੇ ਵੇਟ ਸਾਰੇ ਮੈਂ ਦੇ ਦੂੰਗਾ। ਥੋੜਾ ਜਿਹਾ ਟਾਈਮ ਹੋਇਆ ਮੈਨੂੰ ਵੇਟ ਪਵਾਏ ਨੂੰ। ਤੇ 855 ਦੇ ਵੇਟ ਫਿੱਟ ਹੋ ਜਾਣਗੇ, 44 ਦੇ ਵੀ ਹੋ ਜਾਣਗੇ ਤੇ 969 ਦੇ ਤਾਂ ਹੈਗੇ ਹੀ ਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਵੇਟ ਲੈਣੇ ਹੋਣ ਤੇ ਇਹ ਵੇਟ ਪਏ ਆ ਫਿਰੋਜ਼ਪੁਰ ਏਰੀਆ ਬਾਈ, ਫਿਰੋਜ਼ਪੁਰ ਆ ਬਾਈ ਦਾ, ਫਿਰੋਜ਼ਪੁਰ ਦੇ ਨੇੜੇ ਪਿੰਡ ਆ, ਉੱਥੇ ਵੇਟ ਪਏ ਆ। ਕਿਸੇ ਵੀਰ ਭਰਾ ਨੇ ਇਹ ਵੇਟ ਲੈਣੇ ਹੋਣ ਤੇ ਬਾਈ ਕਹਿੰਦਾ 26,000 ਦੇ ਆਸੇ-ਪਾਸੇ ਮੈਂ ਵੇਟ ਦੇ ਦੂੰਗਾ। 1 ਕੁਆਂਟਲ ਤੇ 60 ਕਿਲੋ ਵਜਨ ਆ ਵੇਟਾਂ ਦਾ। ਕਿਸੇ ਭਰਾ ਨੇ ਵੀ ਵੇਟ ਲੈਣੇ ਹੋਣ ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 16-7 ਟਰਾਲਾ ਬਾਈ ਇਹ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਤੇ ਡਬਲ ਜੈਕ ਚ, ਡਬਲ ਬਈ ਜੈਕ ਚ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਏਰੀਆ ਬਾਈ ਦਾ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਏਰੀਆ ਬਾਈ। ਤੇ ਬਾਈ ਕਹਿੰਦਾ 1,90,000 ਦਾ ਇਹ ਟਰਾਲਾ ਮੈਂ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਫਤਿਹਗੜ੍ਹ ਚੂੜੀਆਂ 'ਚ ਖੜਾ। ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰਾਲਾ ਪੂਰਾ ਓਕੇ ਆ ਬਾਈ ਮੇਰਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਚਾਰ ਸੀ ਬਾਈ, ਤੇ ਆਪਾਂ ਚਾਰੇ ਵੀਡੀਓ ਦਿਖਾ ਦੀਆਂ ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਖੇਤੀਬਾੜੀ ਸੰਦਾਂ ਦੀਆਂ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।